ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਨੂੰ ਸੁਪਨੇ ਕਿਉਂ ਆਉਂਦੇ ਹਨ? ਕੀ ਅਸੀਂ ਸੁਪਨਿਆਂ ਵਿੱਚ ਸੱਚੀ ਹੀ ਕਿਸੇ ਨੂੰ ਮਿਲਦੇ ਹਾਂ? ਲੋਕ ਸੋਚਦੇ ਨੇ ਕਿ ਸਾਡੇ ਸੁਪਨਿਆਂ ਵਿੱਚ ਸਾਡੇ ਪੁਰਾਣੇ ਬਜ਼ੁਰਗ ਆਉਂਦੇ ਨੇ, ਉਹ ਸਾਨੂੰ ਮਿਲਦੇ ਨੇ, ਗੱਲਾਂ ਕਰਦੇ ਨੇ। ਇਹ ਸੱਚ ਹੈ? ਜਾਂ ਫਿਰ ਸੁਪਨੇ ਸਾਡੇ ਬੀਤੇ ਹੋਏ ਕੱਲ੍ਹ ਦਾ ਕੋਈ ਸੰਕੇਤ ਦਿੰਦੇ ਨੇ, ਜਾਂ ਫਿਰ ਆਉਣ ਵਾਲੇ ਸਮੇਂ ਦਾ ਸਾਨੂੰ ਕੋਈ ਸੰਕੇਤ ਦਿੰਦੇ ਨੇ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਕੀ ਹੋਣ ਵਾਲਾ ਹੈ? ਇੱਥੇ ਹੀ ਅਗਰ ਜੇਕਰ ਗੱਲ ਕਰੀਏ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਤਾਂ ਉਹਨਾਂ ਨੇ ਕੀ ਕਿਹਾ ਹੈ ਕਿ ਅਸੀਂ ਸੁਪਨਿਆਂ ਦੇ ਵਿਕਾਰਾਂ ਵਿੱਚ ਡੁੱਬੇ ਰਹਿੰਦੇ ਹਾਂ, ਪਰ ਇਹ ਸਾਡੀ ਬਹੁਤ ਵੱਡੀ ਹੀ ਗਲਤੀ ਹੈ, ਬਹੁਤ ਵੱਡੀ ਭੁੱਲ ਹੈ ਕਿ ਅਸੀਂ ਉਹਨਾਂ ਸੁਪਨਿਆਂ ਨੂੰ ਆਪਣੀ ਅਸਲ ਜ਼ਿੰਦਗੀ ਦੇ ਨਾਲ ਮੈਚ ਕਰਨ ਲੱਗ ਜਾਂਦੇ ਹਾਂ। ਆਪਣੀ ਅਸਲ ਜ਼ਿੰਦਗੀ ਦੇ ਵਿੱਚ ਉਹਨਾਂ ਸੁਪਨਿਆਂ ਨੂੰ ਲੈ ਕੇ ਹੀ ਆਪਣੇ ਅਗਲੇ ਦਿਨ ਦੇ ਤੌਰ ਤਰੀਕੇ ਬਦਲ ਦਿੰਦੇ ਹਾਂ। ਉਹਨਾਂ ਸੁਪਨਿਆਂ ਨੂੰ ਸੱਚ ਮੰਨ ਲੈਂਦੇ ਹਾਂ ਕਿ ਜੋ ਸਾਨੂੰ ਸੁਪਨੇ ਵਿੱਚ ਆਉਂਦਾ ਹੈ, ਉਹੀ ਸਾਡੇ ਨਾਲ ਹੋਣਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹਨਾਂ ਵਿਕਾਰਾਂ, ਇਹਨਾਂ ਵਹਿਮਾਂ ਵਿੱਚੋਂ ਕੱਢਣ ਲਈ ਬਹੁਤ ਸਾਰੇ ਯਤਨ ਕੀਤੇ ਹਨ ਅਤੇ ਉਹ ਇਹ ਵੀ ਕਹਿੰਦੇ ਹਨ ਕਿ ਸਾਨੂੰ ਸੁਪਨਿਆਂ ਨੂੰ ਕਦੇ ਵੀ ਸੱਚ ਨਹੀਂ ਮੰਨਣਾ ਚਾਹੀਦਾ, ਉਹਨਾਂ ਨਾਲ ਕਦੇ ਵੀ ਸੱਚਾਈ ਨਹੀਂ ਜੁੜੀ ਹੁੰਦੀ। ਅਸਲ ਉਹਦਾ ਕਾਰਨ ਕੀ ਹੈ? ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਾਨੂੰ ਸੁਪਨੇ ਤਾਂ ਹੀ ਆਉਂਦੇ ਹਨ ਜੇਕਰ ਸਾਡਾ ਕਿਸੇ ਨਾਲ ਕੋਈ ਪ੍ਰੇਮ ਹੈ, ਪਿਆਰ ਹੈ, ਕਿਸੇ ਚੀਜ਼ ਨਾਲ ਬਹੁਤ ਹੀ ਗੂੜ੍ਹਾ ਲਗਾਵ ਹੈ। ਇੱਥੇ ਗੱਲ ਕਰੀਏ, ਜੇਕਰ ਕੋਈ ਵੀ ਇਨਸਾਨ ਤੁਹਾਨੂੰ ਦੱਸਦਾ ਹੈ ਕਿ ਅੱਜ ਮੈਂ ਸਾਰੀ ਰਾਤ ਬਾਣੀ ਪੜ੍ਹਦਾ ਰਿਹਾ, ਮੈਂ ਆਪਣੇ ਸਾਰੀ ਰਾਤ ਸੁਪਨੇ ਵਿੱਚ ਗੁਰਬਾਣੀ ਹੀ ਪੜ੍ਹਦਾ ਰਿਹਾ, ਸੁਣਦਾ ਰਿਹਾ, ਮੈਂ ਸਾਰੀ ਰਾਤ ਪਾਠ ਹੀ ਕਰਦਾ ਰਿਹਾ, ਤਾਂ ਕੋਈ ਵੀ ਉਸ ਦੀ ਗੱਲ ਉੱਪਰ ਯਕੀਨ ਨਹੀਂ ਕਰਦਾ। ਸਾਰੇ ਹੀ ਉਸ ਨੂੰ ਝੂਠ ਕਹਿੰਦੇ ਨੇ। ਲੋਕ ਕਹਿੰਦੇ ਨੇ ਕਿ ਇਹ ਕਿਵੇਂ ਹੋ ਸਕਦਾ ਹੈ, ਇਹ ਤਾਂ ਆਪਣੀ ਐਵੇਂ ਹੀ ਮਾਰੀ ਜਾ ਰਿਹਾ ਹੈ, ਇਹ ਸਾਰੀ ਰਾਤ ਸੁਪਨੇ ਵਿੱਚ ਬਾਣੀ ਕਿਵੇਂ ਪੜ੍ਹ ਸਕਦਾ ਹੈ, ਇੱਦਾਂ ਨਹੀਂ ਹੁੰਦਾ। ਤੇ ਉਸ ਦੇ ਉਲਟ ਹੀ ਜੇਕਰ ਕੋਈ ਆਪਣੇ ਸੁਪਨੇ ਵਿੱਚ ਕੁਛ ਦੱਸੇ ਕਿ ਮੈਨੂੰ ਅੱਜ ਫਲਾਣਾ ਬੰਦਾ ਮਿਲਣ ਆਇਆ ਸੀ, ਮੈਨੂੰ ਸੁਪਨੇ ਵਿੱਚ ਇਹ ਗੱਲ ਕਹਿ ਕੇ ਗਿਆ ਹੈ, ਤਾਂ ਉਸ ਨੂੰ ਉਹ ਝੱਟ ਹੀ ਮੰਨ ਲੈਣਗੇ। ਜੇਕਰ ਤੁਸੀਂ ਸੁਪਨਿਆਂ ਦੀਆਂ ਇਹ ਵਾਲੀਆਂ ਗੱਲਾਂ ਨੂੰ ਸੱਚ ਮੰਨਦੇ ਹੋ, ਧਿਆਨ ਨਾਲ ਸੁਣਦੇ ਹੋ, ਤਾਂ ਫਿਰ ਉਸ ਦੇ ਉਲਟ ਦੂਜਾ ਬੰਦਾ ਜੇਕਰ ਆਪਣੀ ਬਾਣੀ ਦੀ ਗੱਲ ਦੱਸ ਰਿਹਾ ਤਾਂ ਉਹ ਕਿਉਂ ਸੱਚ ਨਹੀਂ ਬੋਲ ਰਿਹਾ ਹੋਏਗਾ? ਉਸ ਦੀ ਗੱਲ ਕਿਉਂ ਝੂਠ ਮੰਨੀ ਜਾਂਦੀ ਹੈ?
ਇਸੇ ਕਾਰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਸ ਦਾ ਇੱਕੋ ਇੱਕ ਹੀ ਕਾਰਨ ਹੈ ਕਿ ਸਾਨੂੰ ਸੁਪਨੇ ਆਉਂਦੇ ਨੇ। ਆਉਂਦੇ ਸਿਰਫ ਉਸ ਵਜ੍ਹਾ ਕਰਕੇ ਨੇ ਕਿ ਸਾਨੂੰ ਕਿਸ ਨਾਲ ਪ੍ਰੇਮ ਹੈ, ਕਿਸ ਨਾਲ ਸਾਡਾ ਜ਼ਿਆਦਾ ਲਗਾਵ ਹੈ। ਇੱਕ ਮਾਂ ਦਾ ਆਪਣੇ ਪੁੱਤਰ ਨਾਲ ਬਹੁਤ ਹੀ ਪਿਆਰ ਹੁੰਦਾ ਹੈ। ਜੇਕਰ ਉਸ ਦਾ ਪੁੱਤਰ ਇਸ ਦੁਨੀਆ ਤੋਂ ਗੁਜ਼ਰ ਜਾਵੇ ਤਾਂ ਉਹ ਆਪਣੇ ਸੁਪਨਿਆਂ ਵਿੱਚ ਆਪਣੇ ਪੁੱਤਰ ਨਾਲ ਮਿਲਣ ਲੱਗ ਜਾਂਦੀ ਹੈ, ਗੱਲਾਂ ਕਰਦੀ ਹੈ। ਤਾਂ ਉਹ ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਆਪਣੇ ਬਾਕੀ ਫੈਮਿਲੀ ਮੈਂਬਰਸ ਨੂੰ ਦੱਸੇਗੀ ਕਿ ਅੱਜ ਮੇਰੇ ਸੁਪਨੇ ਵਿੱਚ ਮੇਰਾ ਪੁੱਤਰ ਆਇਆ ਸੀ, ਮੈਨੂੰ ਆਹ ਗੱਲ ਕਹਿ ਕੇ ਗਿਆ, ਮੈਨੂੰ ਉਸਨੇ ਇਹ ਕੰਮ ਕਰਨ ਲਈ ਕਿਹਾ, ਤਾਂ ਮੈਂ ਉਸ ਨਾਲ ਅੱਜ ਇੰਨਾ ਸਮਾਂ ਬਿਤਾਇਆ, ਕਿਉਂਕਿ ਉਸ ਮਾਂ ਦਾ ਆਪਣੇ ਪੁੱਤਰ ਨਾਲ ਬਹੁਤ ਲਗਾਵ ਹੁੰਦਾ ਹੈ। ਤਾਂ ਇਸੇ ਤਰ੍ਹਾਂ ਹੀ ਤੁਸੀਂ ਦੇਖੋਗੇ ਕਿ ਕੁਝ ਸਮੇਂ ਬਾਅਦ ਉਹ ਸੁਪਨੇ ਆਉਣੇ ਬੰਦ ਵੀ ਹੋ ਜਾਂਦੇ ਨੇ। ਇੱਕ ਹਫ਼ਤਾ ਲਗਾਤਾਰ ਸੁਪਨਾ ਆਵੇਗਾ ਅਤੇ 2 ਹਫ਼ਤਿਆਂ ਬਾਅਦ ਉਹ ਸੁਪਨਾ ਕਦੇ-ਕਦੇ ਆਵੇਗਾ, ਤਾਂ 6 ਮਹੀਨਿਆਂ ਬਾਅਦ ਤਾਂ ਉਹ ਸੁਪਨਾ ਆਉਣਾ ਵੀ ਬੰਦ ਹੋ ਜਾਵੇਗਾ। ਇੱਦਾਂ ਹੁੰਦਾ ਕਿਉਂ ਹੈ? ਕਿਉਂਕਿ ਜਦ ਕੋਈ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਲੋਕ ਇੱਕ ਹਫ਼ਤੇ ਤੱਕ ਉਸ ਦੀਆਂ ਹੀ ਗੱਲਾਂ ਕਰਦੇ ਰਹਿੰਦੇ ਨੇ। ਤੁਹਾਡੇ ਆਸ-ਪਾਸ ਉਸੇ ਇਨਸਾਨ ਦੀਆਂ ਹੀ ਗੱਲਾਂ ਹੋਣਗੀਆਂ। ਕਦੇ ਕੋਈ ਘਰ ਆਵੇਗਾ ਜਾਵੇਗਾ ਤਾਂ ਸਭ ਉਹਦੀਆਂ ਹੀ ਗੱਲਾਂ ਕਰਨਗੇ, ਤਾਂ ਉਹੀ ਸਾਡੇ ਦਿਮਾਗ ਵਿੱਚ ਚੱਲਦਾ ਰਹਿੰਦਾ ਹੈ। ਜੋ ਅਸੀਂ ਪੂਰੇ ਦਿਨ ਵਿੱਚ ਸੁਣਿਆ ਹੈ, ਦੇਖਿਆ ਹੈ, ਸਾਡੇ ਦਿਮਾਗ ਵਿੱਚ ਉਹੀ ਚੱਲਦਾ ਰਹਿੰਦਾ ਹੈ, ਤਾਂ ਉਹੀ ਸਾਡੇ ਮਨ ਵਿੱਚ ਰਾਤ ਨੂੰ ਸੁਪਨਾ ਬਣ ਕੇ ਵੀ ਜ਼ਰੂਰ ਆਏਗਾ। ਜਦ ਇੱਕ ਮਹੀਨਾ ਬੀਤਦਾ ਹੈ ਤਾਂ ਲੋਕ ਗੱਲਾਂ ਕਰਨੀਆਂ ਘੱਟ ਕਰ ਦਿੰਦੇ ਨੇ, ਘਰ ਵਿੱਚ ਵੀ ਉਸ ਇਨਸਾਨ ਦੀ ਗੱਲ ਕਰਨੀ ਘੱਟ ਜਾਂਦੀ ਹੈ, ਤਾਂ ਸੁਪਨੇ ਆਉਣੇ ਵੀ ਘੱਟ ਜਾਂਦੇ ਨੇ। ਤਾਂ 6 ਮਹੀਨੇ ਬਾਅਦ ਤਾਂ ਕੋਈ ਕਿਸੇ ਦੀ ਗੱਲ ਕਰਦਾ ਹੀ ਨਹੀਂ, ਸਭ ਭੁੱਲ ਜਾਂਦੇ ਨੇ, ਤਾਂ ਸੁਪਨੇ ਵੀ ਫਿਰ ਕਿੱਥੋਂ ਆਉਣਗੇ? ਉਹ ਵੀ ਆਉਣੇ ਬੰਦ ਹੋ ਜਾਂਦੇ ਨੇ। ਇੱਕ ਵਪਾਰੀ ਹੈ, ਸਾਰਾ ਦਿਨ ਪੈਸਿਆਂ ਦੇ ਵਿੱਚ ਹੀ ਰਹਿੰਦਾ ਹੈ, ਪੈਸੇ ਹੀ ਗਿਣਦਾ ਰਹਿੰਦਾ ਹੈ, ਪੈਸਿਆਂ ਦਾ ਹੀ ਉਸਦਾ ਕਾਰੋਬਾਰ ਹੈ ਅਤੇ ਪੈਸਿਆਂ ਦਾ ਲੈਣ ਦੇਣ ਉਸਦੇ ਜ਼ਿੰਦਗੀ ਵਿੱਚ ਚੱਲਦਾ ਰਹਿੰਦਾ ਹੈ। ਤਾਂ ਉਹ ਇੱਕ ਵਾਰ ਇੱਕ ਸੰਤ ਫਕੀਰ ਕੋਲ ਗਿਆ ਤਾਂ ਕਹਿੰਦਾ ਕਿ ਮੈਨੂੰ ਰਾਤ ਨੂੰ ਰੋਜ਼ ਸੁਪਨਾ ਆਉਂਦਾ ਹੈ ਅਤੇ ਮੈਂ ਉਸ ਸੁਪਨੇ ਤੋਂ ਬਹੁਤ ਪਰੇਸ਼ਾਨ ਹਾਂ। ਮੇਰੇ ਸੁਪਨੇ ਵਿੱਚ ਮੇਰੇ ਸਾਹਮਣੇ ਨੋਟਾਂ ਦਾ ਢੇਰ ਲੱਗਿਆ ਹੁੰਦਾ ਹੈ ਤੇ ਜਦ ਮੈਂ ਉਸ ਨੋਟਾਂ ਦੇ ਢੇਰ ਵੱਲ ਵੱਧਦਾ ਹਾਂ ਤਾਂ ਤੂਫਾਨ ਆ ਜਾਂਦਾ ਹੈ ਤੇ ਮੇਰਾ ਪੈਰ ਠੇਡਾ ਖਾ ਕੇ ਡਿੱਗ ਜਾਂਦਾ ਹੈ, ਤਾਂ ਮੈਂ ਉਹਨਾਂ ਨੋਟਾਂ ਤੱਕ ਪਹੁੰਚ ਨਹੀਂ ਪਾਉਂਦਾ। ਤਾਂ ਸੰਤ ਫਕੀਰ ਨੇ ਅੱਗੋਂ ਇਹ ਗੱਲ ਸੁਣ ਕੇ ਕਿਹਾ ਕਿ ਚੱਲ ਅਰਦਾਸ ਕਰ ਦਿੰਦੇ ਹਾਂ ਕਿ ਤੈਨੂੰ ਇਹ ਸੁਪਨਾ ਦੁਬਾਰਾ ਨਾ ਆਏ।
ਤਾਂ ਉਸ ਵਪਾਰੀ ਨੇ ਅੱਗੋਂ ਕੀ ਕਿਹਾ ਕਿ ਨਹੀਂ, ਮੈਂ ਇਹ ਅਰਦਾਸ ਨਹੀਂ ਕਰਵਾਉਣੀ, ਮੈਂ ਅਰਦਾਸ ਕਰਵਾਉਣੀ ਹੈ ਕਿ ਮੈਨੂੰ ਸੁਪਨਾ ਆਵੇ ਪਰ ਤੂਫਾਨ ਨਾ ਆਵੇ, ਮੇਰੇ ਸੁਪਨੇ ਵਿੱਚ ਤੂਫਾਨ ਨਾ ਆਵੇ, ਮੈਂ ਨੋਟਾਂ ਤੱਕ ਪਹੁੰਚ ਜਾਵਾਂ। ਤਾਂ ਉਸ ਵਪਾਰੀ ਦਾ ਵੀ ਦੇਖੋ ਮਨ ਨੋਟਾਂ ਵਿੱਚ ਹੀ ਲੱਗਿਆ ਰਹਿੰਦਾ ਹੈ। ਦਿਨ ਭਰ ਵਿੱਚ ਸਾਰਾ ਦਿਨ ਪੈਸਾ ਹੀ ਹੱਥ ਵਿੱਚ ਫੜੀ ਰੱਖਣਾ ਹੈ, ਪੈਸੇ ਦਾ ਹੀ ਲੈਣ ਦੇਣ ਕਰਨਾ ਹੈ, ਤਾਂ ਰਾਤ ਨੂੰ ਸੁਪਨੇ ਵੀ ਉਹੀ ਆਉਣਗੇ। ਇਵੇਂ ਹੀ ਸੰਗਤ ਜੀ, ਜੇਕਰ ਤੁਸੀਂ ਆਪਣੇ ਆਸ-ਪਾਸ ਚੰਗੀਆਂ ਗੱਲਾਂ ਨੂੰ ਅਪਣਾਓਗੇ, ਚੰਗੇ ਲੋਕਾਂ ਨੂੰ ਮਿਲੋਗੇ, ਚੰਗੀਆਂ ਗੱਲਾਂ ਸਿੱਖੋਗੇ, ਗੁਰਬਾਣੀ ਨਾਲ ਜੁੜੋਗੇ, ਗੁਰਦੁਆਰਾ ਸਾਹਿਬ ਜਾਓਗੇ, ਕਦੇ ਕਿਸੇ ਧਾਰਮਿਕ ਸਮਾਗਮ ਤੇ ਜਾਓਗੇ, ਤਾਂ ਦਿਨ ਵਿੱਚ ਬਾਣੀ ਵੀ ਦੋ ਟਾਈਮ ਪੜ੍ਹੋਗੇ, ਸਵੇਰੇ ਅਤੇ ਸ਼ਾਮ ਨੂੰ, ਤਾਂ ਜਾਪ ਵੀ ਕਰਦੇ ਰਹੋਗੇ। ਵਾਹਿਗੁਰੂ ਵਾਹਿਗੁਰੂ ਦਾ ਜਾਪ ਤੁਸੀਂ ਆਪਣੇ ਦਿਨ ਭਰ ਦੇ ਕਾਰਜ ਵਿੱਚ ਕਰਦੇ ਰਹਿਣਾ ਹੈ, ਤਾਂ ਤੁਹਾਨੂੰ ਦੇਖਣਾ ਰਾਤ ਨੂੰ ਵੀ ਸੁਪਨਿਆਂ ਵਿੱਚ ਵੀ ਬਾਣੀ ਹੀ ਨਜ਼ਰ ਆਏਗੀ ਤੇ ਸਾਰੇ ਦਿਨ ਭਰ ਵਿੱਚ ਤੁਹਾਡੇ ਮੂੰਹ ਤੋਂ ਗੁਰਬਾਣੀ ਦੀਆਂ ਤੁਕਾਂ ਹੀ ਨਿਕਲਣਗੀਆਂ ਤੇ ਤੁਹਾਡਾ ਮਨ ਜੋ ਹੈ ਉਹ ਵੀ ਗੁਰਬਾਣੀ ਵਿੱਚ ਲੱਗਿਆ ਰਹੇਗਾ, ਗੁਰੂ ਨਾਲ ਜੁੜਿਆ ਰਹੇਗਾ। ਸਭ ਤੋਂ ਵਧੀਆ ਮਜ਼ੇਦਾਰ ਗੱਲ ਇੱਥੇ ਇਹ ਹੈ ਕਿ ਜੇਕਰ ਤੁਸੀਂ ਆਪਣੇ ਮਨ ਨੂੰ ਸਾਰਾ ਦਿਨ ਇਵੇਂ ਹੀ ਚੰਗੀਆਂ ਗੱਲਾਂ, ਚੰਗੀਆਂ ਚੀਜ਼ਾਂ ਵੱਲ ਲਗਾ ਲੈਂਦੇ ਹੋ, ਤਾਂ ਤੁਹਾਨੂੰ ਲੋਕ ਵੀ ਚੰਗੇ ਹੀ ਟੱਕਰਨੇ ਸਟਾਰਟ ਹੋ ਜਾਂਦੇ ਨੇ। ਤੁਸੀਂ ਦੇਖੋ ਕਿ ਜੇਕਰ ਤੁਹਾਡੇ ਮਨ ਵਿੱਚ ਚੰਗਿਆਈ ਹੈ ਤਾਂ ਤੁਹਾਡਾ ਸਾਹਮਣਾ ਵੀ ਚੰਗੇ ਲੋਕਾਂ ਨਾਲ ਜ਼ਿਆਦਾ ਹੁੰਦਾ ਹੈ। ਇਸੇ ਤਰ੍ਹਾਂ ਹੀ ਆਪਣੇ ਮਨ ਵਿੱਚ ਚੰਗੀਆਂ ਗੱਲਾਂ ਨੂੰ ਲੈ ਕੇ ਆਇਆ ਕਰੋ, ਚੰਗੀਆਂ ਸੋਚਾਂ ਨੂੰ ਪੈਦਾ ਕਰੋ, ਤਾਂ ਜੋ ਤੁਸੀਂ ਵੀ ਗੁਰੂ ਵਾਲੇ ਬਣ ਸਕੋ ਤੇ ਤੁਹਾਡੇ ਸੁਪਨਿਆਂ ਵਿੱਚ ਤੁਸੀਂ ਸਾਰੀ ਰਾਤ ਵਾਹਿਗੁਰੂ ਦਾ ਜਾਪ ਹੀ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।